ਕੋਈ ਨਹੀਂ, ਕਰਦੇ ਗੱਲ। ਕੋਈ ਨਹੀਂ, ਪਾਣੀ ਪਿਆ ਜਾਣਾ, ਪਾਣੀ ਪਿਆ।
ਉਹ ਹੈਗਾ, ਉਹ ਕੁਛ ਨਹੀਂ ਹੋਇਆ, ਐਂਬੂਲੈਂਸ, ਕੁਛ ਨਹੀਂ ਹੋਇਆ।
ਪਿਆ ਲਿਆ ਵਾ, ਕੋਈ ਨਹੀਂ ਪਿਆ।
ਇਹਦੀ ਲੱਤ ਲੁੱਤ ਧੋ ਪਾਣੀ ਨਾਲ।
ਨਾ ਨਾ, ਪਾਣੀ ਨਾ ਪਾਇਓ ਇੱਧਰ, ਪਾਣੀ ਨਾ ਪਾਈ।
ਪਾਣੀ ਨਾ ਪਾਇਓ।
ਸਾਰਾ ਹੀ ਵੱਢਿਆ ਵਾ ਆ ਮੋਢੇ ਤੇ।
ਲੱਤ ਲੁੱਤ ਧੋ ਲਿਆ ਪਾਣੀ ਲੱਤ।
ਡਾਕਟਰ ਸਾਹਿਬ ਨੇ ਕੀ ਆਖਿਆ? ਕੀ ਨਾਮ ਕੀ ਤੇਰਾ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ, ਪਿੰਡ ਕਿਹੜਾ?
ਬਟਾਲੀ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ ਅੱਜ ਪਹੁੰਚੇ ਹੋਏ ਹਾਂ ਗੁਰੂ ਨਾਨਕ ਦੇਵ ਹਸਪੀਟਲ ਤੇ ਇੱਥੇ ਵੀਰ ਆਪਣਾ ਨਿਸ਼ਾਨ ਸਿੰਘ ਆ, ਆ ਪਿੰਡ ਦੀ ਸੰਗਤ ਆ, ਬੁਟਾਰੀ ਪਿੰਡ ਦੀ, ਨੇੜੇ ਮਹਿਤਾ, ਬਾਬਾ ਬਕਾਲਾ ਸਾਹਿਬ ਦੇ ਨੇੜੇ ਪਿੰਡ ਪੈਂਦਾ ਹੈ। ਔਰ ਇਹ ਭੈਣ ਭਰਾ ਸਾਰੇ ਦੱਸ ਰਿਹਾ ਕਿ ਇਹ ਬੱਚਾ ਜਿਹੜਾ ਵਾ ਨਰੇਗਾ ਦੇ ਵਿੱਚ ਦਿਹਾੜੀ ਕਰ ਰਿਹਾ ਸੀ ਤੇ ਦਿਹਾੜੀ ਕਰਨ ਦੇ ਬਾਵਜੂਦ ਵੀ ਇਹ ਬੱਚੇ ਜਾਂ ਕੁਝ ਪਰਿਵਾਰ ਦੇ ਮੈਂਬਰਾਂ ਨੂੰ ਕਹਿੰਦੇ ਵੀ ਚਾਹ ਲੈਣ ਗਿਆ ਤੇ ਚਾਹ ਬੱਚਾ ਲੈਣ ਗਿਆ ਵਾ ਤੇ ਕੋਈ ਉਹਨੂੰ ਮੈਂ ਨਾ ਤੇ ਨਿਹੰਗ ਸਿੰਘ ਕਵਾਂਗਾ, ਨਾ ਉਹਨੂੰ ਪਾਠੀ ਸਿੰਘ ਕਵਾਂਗਾ, ਕਿਉਂਕਿ ਪਾਠੀ ਸਿੰਘ ਵੀ ਇਦਾਂ ਦੇ ਹੁੰਦੇ ਤੇ ਨਿਹੰਗ ਸਿੰਘ ਵੀ ਇਦਾਂ ਦੇ ਨਹੀਂ ਹੁੰਦੇ। ਕੋਈ ਬਹਿਰੂਪੀਆ ਕਿਸਮ ਦਾ ਬੰਦਾ ਹੈ ਜਿਹੜਾ ਆਪਣੀ ਜਾਤ ਹੰਕਾਰਾ ਬੰਦਾ ਹੈ ਕਿ ਜਿਹਨੇ ਇਹਨੂੰ ਚਾਹ ਤੋਂ ਮਨਾ ਕਰ ਦਿੱਤਾ ਤੇ ਇਹ ਵਿਚਾਰੇ ਦਾ ਹਾਲਾਤ ਵੇਲੋ ਕੀ ਆ ਵੀ ਗੋਡਾ ਪੂਰਾ ਵੱਢਿਆ ਹੋਇਆ। ਵੀਡੀਓ ਮੈਂ ਤੁਹਾਡੇ ਨਾਲ ਸਾਰੀਆਂ ਮੈਂਸ਼ਨ ਕਰਾਂਗਾ। ਗੁੱਟ ਪੂਰਾ ਵੱਢਿਆ ਹੋਇਆ ਹੈ ਤੇ ਇਹਦੇ ਮੋਢੇ ਤੇ ਵੀ ਵਾਰ ਕੀਤੇ ਹੋਏ ਨੇ। ਇਸ ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਤੇ ਨਾ ਕਿਤੇ ਇਹਦੇ ਨਾਲ ਜਾਤੀ ਵਿਤਕਰਾ ਹੋ ਰਿਹਾ ਵਾ। ਇਹ ਸਾਰੇ ਭੈਣ ਭਰਾਵਾਂ ਦਾ ਕਹਿਣਾ ਵੀ ਕਿ ਉਹਨਾਂ ਨੇ ਪਹਿਲਾਂ ਵੀ ਇਸ ਤਰੀਕੇ ਦੇ ਕੰਮ ਕੀਤੇ ਆ। ਇਹ ਇਹ ਗੱਲਾਂ ਜਾਤ ਪਾਤ ਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਉੱਭਰ ਰਹੀਆਂ ਆਏ ਦਿਨ, ਬਹੁਤੀਆਂ ਚੰਗੀਆਂ ਨਹੀਂ। ਅਸੀਂ ਗੁਰੂ ਦੇ ਸਿੱਖ ਹਾਂ ਤੇ ਜਦੋਂ ਗੱਲ ਸਿੱਖੀ ਦੀ ਆਉਂਦੀ ਹੈ ਤਾਂ ਉੱਥੇ ਜਾਤਾਂ ਪਾਤਾਂ ਰਹਿ ਨਹੀਂ ਜਾਂਦੀਆਂ। ਸਾਨੂੰ ਗੁਰੂ ਸਾਹਿਬ ਨੇ ਇੱਕ ਬਾਟੇ ਵਿੱਚੋਂ ਅੰਮ੍ਰਿਤ ਪਾਨ ਕਰਵਾਇਆ ਹੈ, ਇੱਕ ਦਾਅ ਦਿੱਤੀ ਹੈ, ਇੱਕ ਪੰਥ ਆ, ਇੱਕ ਨਿਸ਼ਾਨ ਆ ਤੇ ਆਪਾਂ ਪੰਥ ਦੀ ਗੱਲ ਕਰੀਏ। ਪਰ ਜਿਹੜੇ ਧਰਮ ਦੇ ਠੇਕੇਦਾਰ ਆਏ ਆਏ ਦਿਨ ਗਰੀਬਾਂ ਨੂੰ ਦੱਬਦੇ ਆ। ਮੈਂ ਰਾਤੀ ਵੀ ਗੁਰੂ ਨਾਨਕ ਹਸਪਤਾਲ ਗਿਆ ਸੀ, ਆਇਆ ਸੀ ਰਾਤੀ ਗਿਆਰਾਂ ਵਜੇ ਮੈਂ ਇੱਥੋਂ ਗਿਆ ਵਾ। ਰਾਤੀ ਵੀ ਇੱਕ ਮੁੰਡੇ ਨਾਲ ਕੁੱਟਮਾਰ ਕੀਤੀ ਗਈ ਆ ਕਿ ਉਹਦੀ ਮੱਝ ਝੋਨੇ 'ਚ ਵੜ ਗਈ। ਉਸ ਬੰਦੇ ਤੇ ਕਾਰਵਾਈ ਤੇ ਹੋਊਗੀ, ਪਰ ਆਹ ਜਿਹੜੀਆਂ ਘਟਨਾਵਾਂ ਆਏ ਦਿਨ ਪੰਜਾਬ ਦੇ ਵਿੱਚ ਸਾਡੇ ਆਪਣੇ ਹੀ ਸਾਡੇ ਆਪਣੇ ਨਾਲ ਕਰ ਰਹੇ ਆ, ਚਿੰਤਾ ਦਾ ਵਿਸ਼ਾ ਹੈ। ਇਸ ਕਰਕੇ ਪ੍ਰਸ਼ਾਸਨ ਇਹਦੇ ਇਸ ਬੱਚੇ ਦੀ ਕੋਈ ਕਾਰਵਾਈ ਨਹੀਂ ਕਰ ਰਿਹਾ ਕਿ ਦੋਸ਼ੀ ਨੂੰ ਫੜ ਲਈਏ। ਮੈਨੂੰ ਅ, ਸੁਣਨ ਚ ਆਇਆ ਕਿ ਡਾਕਟਰ ਵੀ ਕੋਈ ਸਹੀ ਰਿਪੋਰਟਾਂ ਨਹੀਂ ਦੇ ਰਹੇ ਕਿ ਉਹਨਾਂ ਬੰਦਿਆਂ ਦੇ ਉੱਪਰ ਕਾਰਵਾਈ ਹੋ ਸਕੇ। ਇਸ ਕਰਕੇ ਭਾਈ ਸਾਹਿਬ ਜੀ, ਪੰਜਾਬ ਦੇ ਵਿੱਚ ਗਰੀਬ ਦੇ ਉੱਤੇ ਅਤਿਆਚਾਰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਸ਼ੁੱਧ ਪੰਜਾਬੀ ਦੇ ਵਿੱਚ ਸਮਝ ਲੈਣ ਮੇਰੇ ਵੀਰੋ, ਧਰਮ ਦੇ ਠੇਕੇਦਾਰ ਵੀ ਗਏ ਹੁਣ। ਉਹ ਬੰਦਾ ਕਿਸੇ ਵੀ ਸੰਪਰਦਾ ਦੇ ਨਾਲ ਜੁੜਿਆ ਹੋਇਆ ਹੈ ਤੇ ਉਸ ਸੰਪਰਦਾਇ ਦੇ ਮੁਖੀ ਨੂੰ ਵੀ ਕਹਿਣਾ ਚਾਹੁੰਦਾ ਵਾਂ ਕਿ ਇਹ ਸੰਪਰਦਾਇ ਤੁਹਾਡੇ ਨਾਂ ਦਾ ਆਉਣਾ ਹੈ। ਇਸ ਕਰਕੇ ਤੁਸੀਂ ਆਪ ਅੱਗੇ ਹੋ ਕੇ ਉਸ ਬੰਦੇ ਦੇ ਉੱਪਰ ਕਾਰਵਾਈ ਕਰੋ ਤਾਂ ਜੋ ਗੁਰੂ ਘਰ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਬਦਨਾਮ ਹੋਣ ਤੋਂ ਡਰ ਜਾਣ, ਬਦਨਾਮ ਹੋਣ ਤੋਂ ਬਚ ਜਾਣ ਤੇ ਕਮ ਸੇ ਕਮ ਅਸੀਂ ਆਪਣੇ ਸਮਾਜ ਨੂੰ ਚੰਗਾ ਬਣਾਉਣ ਦਾ ਯਤਨ ਕਰੀਏ। ਫੁੱਲ ਨੂੰ ਫੁੱਲ ਤੇ ਕੰਡੇ ਨੂੰ ਕੰਡਾ ਕਹਿਣ ਦਾ ਯਤਨ ਕਰੋ ਮੇਰੇ ਭਰਾ। ਜਾਤ ਪਾਤ ਦਾ ਕੋਹੜ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜਾ ਨਾ ਉਹ ਬਣ ਗਿਆ ਹੈ। ਨਸ਼ੇ ਦਾ ਦੌਰ ਸਾਡੇ ਭੈਣ ਭਰਾਵਾਂ ਦੇ ਵਿੱਚ ਵਿਚਰ ਰਿਹਾ। ਆਪਾਂ ਰਲ ਮਿਲ ਕੇ ਇਹਨੂੰ ਨੱਥ ਪਾਉਣੀ ਹੈ।
ਆਪਾਂ ਗੁਰੂ ਦੇ ਸਿੱਖ ਹਾਂ, ਸਿੱਖੀ ਵਾਲੇ ਬੰਨੇ ਕੰਮ ਕਰੀਏ। ਸੋ ਮੈਂ ਬੇਨਤੀ ਕਰਦਾ ਵਾਂ ਕਿ ਮੈਨੂੰ ਨਹੀਂ ਪਤਾ ਉਸ ਕਿਸ ਸੰਪਰਦਾ ਨਾਲ ਜੁੜਿਆ ਹੋਇਆ ਨਿਹੰਗ ਸਿੰਘ, ਜਿਸ ਸੰਪਰਦਾ ਦੇ ਨਾਲ ਵੀ ਜੁੜਿਆ ਹੋਇਆ ਹੈ, ਉਹ ਸੰਪਰਦਾ ਕੱਲ ਨੂੰ ਉਹਦਾ ਉਹਦੀ ਸਪੋਰਟ ਕਰੇ, ਟਕਰਾਓ ਦਾ ਮਾਹੌਲ ਪੈਦਾ ਕਰੇ, ਉਹ ਸੰਪਰਦਾ ਖੁਦ ਆਪ ਹੀ ਆਪਣੇ ਬੰਦੇ ਤੇ ਕਾਰਵਾਈ ਕਰਵਾਵੇ ਤੇ ਇਹ ਸੰਗਤਾਂ ਦੀ ਜਿਹੜੀ ਹੈ ਅਸੀਸਾਂ ਦੇ ਪਾਤਰ ਬਣੀਏ। ਰਹੀ ਗੱਲ ਪ੍ਰਸ਼ਾਸਨ ਦੀ, ਦੋ ਚਾਰ ਦਿਨਾਂ ਦੇ ਵਿੱਚ ਵਿੱਚ ਇਸ ਵੀਰ ਦੇ ਨਾਲ ਇਹ ਪ੍ਰਸ਼ਾਸਨ ਨੇ ਉਸ ਬੰਦੇ ਤੇ ਕਾਰਵਾਈ ਨਹੀਂ ਕੀਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਿਆਸਾ ਪੁਲ ਜਿਹੜਾ ਵਾ ਉੱਤੇ ਵੱਡੀ ਮਾਤਰਾ ਦੇ ਵਿੱਚ ਆਪਾਂ ਜਿਹੜਾ ਚੱਕਾ ਜਾਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਦਾ ਬਿਆਨ ਲੈ ਮੇਰਾ।